W pattern ਤੇ M pattern, ਇਹ ਜਿਹੜੇ ਦੋ ਪੈਟਰਨ ਆ, ਇਹਨਾਂ ਬਾਰੇ ਦੋ ਜ਼ਰੂਰੀ ਚੀਜ਼ਾਂ ਆਪਾਂ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਵੈਸੇ ਤਾਂ ਦੇਖੋ W pattern ਬਾਰੇ ਤੇ M pattern ਬਾਰੇ ਇੱਕ ਇੱਕ ਵੀਡੀਓ ਦੋਨਾਂ ਬਾਰੇ ਬਣਾਈ ਹੋਈ ਹੈ, ਕੰਪਲੀਟ ਵੀਡੀਓ, ਜਿਹਦੇ ਵਿੱਚ ਵਿਸਤਾਰ ਨਾਲ, ਸੰਖੇਪ ਨਾਲ ਤੁਹਾਨੂੰ ਦੱਸਿਆ ਹੋਇਆ M pattern ਦੀ ਫਾਰਮੇਸ਼ਨ ਕੀ ਹੈ, M pattern ਦੇ ਵਿੱਚ ਆਪਾਂ ਕਿੱਥੇ ਐਂਟਰੀ ਕਰਨੀ, ਕਿੱਥੇ ਸਟਾਪ ਲਾਸ ਲਾਉਣਾ, W pattern ਦੀ ਫਾਰਮੇਸ਼ਨ ਕੀ ਹੈ ਤੇ W pattern ਦੇ ਵਿੱਚ ਆਪਾਂ ਕਿੱਥੇ ਐਂਟਰੀ ਕਰਨੀ ਤੇ ਕਿੱਥੇ ਆਪਾਂ ਸਟਾਪ ਲਾਸ ਲਾਉਣਾ। ਸੋ ਸਾਰੀਆਂ ਚੀਜ਼ਾਂ ਵਿਸਤਾਰ ਨਾਲ ਦੱਸੀਆਂ ਹੋਈਆਂ। ਹੁਣ ਇਹ ਜਿਹੜੀਆਂ ਵੀਡੀਓਜ਼ ਆ, ਇਹ ਤੁਹਾਨੂੰ ਕਿੱਥੇ ਮਿਲਣਗੀਆਂ? ਸਿੰਪਲੀ ਤੁਸੀਂ ਚੈਨਲ ਤੇ ਹੁਣ ਵੀਡੀਓ ਦੇਖਣ ਡਏ ਜੋ, ਪਲੇਲਿਸਟ ਤੇ ਜਾਓ। ਪਲੇਲਿਸਟ ਤੇ ਜਾਓਗੇ ਤੇ ਇੱਕ ਪਲੇਲਿਸਟ ਮਿਲੂਗੀ ਤੁਹਾਨੂੰ ਆਪਸ਼ਨ ਟ੍ਰੇਡਿੰਗ ਨਾਮ ਤੋਂ। ਉਸ ਪਲੇਲਿਸਟ ਦੇ ਵਿੱਚ ਤੁਹਾਨੂੰ W pattern ਤੇ M pattern ਵਾਲੀ ਜਿਹੜੀ ਕੰਪਲੀਟ ਵੀਡੀਓ ਮਿਲ ਜੂਗੀ। ਜੇ ਤੁਸੀਂ ਨਹੀਂ ਦੇਖੀ, ਸੋ ਉਹਨਾਂ ਵੀਡੀਓਜ਼ ਨੂੰ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਜੋ। ਤੇ ਕੁਝ ਵੀਰਾਂ ਭੈਣਾਂ ਨੂੰ ਨਾ W pattern ਤੇ M pattern ਬਾਰੇ ਸਮੱਸਿਆ ਆਉਣ ਡਈ ਸੀ, ਸੋ ਇਸ ਕਰਕੇ ਆਪਾਂ ਸੋਚਿਆ ਕਿ ਇਹਦੇ ਉੱਤੇ ਇੱਕ ਆਪਾਂ ਨੂੰ ਵੀਡੀਓ ਬਣਾਉਣੀ ਚਾਹੀਦੀ, ਜਿਹਦੇ ਵਿੱਚ ਜਿਹੜੀਆਂ ਦੋ ਜ਼ਰੂਰੀ ਚੀਜ਼ਾਂ ਆ ਉਹ ਦੱਸਾਂਗੇ ਤੁਹਾਨੂੰ। ਸੋ ਜਿਹਦੇ ਨਾਲ ਤੁਹਾਨੂੰ ਭੁਲੇਖਾ ਨਾ ਲੱਗੇ W pattern ਤੇ M pattern ਦਾ, ਕਿਉਂਕਿ ਪਿਛਲੇ ਵੀਰਵਾਰ ਦੀ ਗੱਲ ਆ, ਪਿਛਲੇ ਵੀਰਵਾਰ ਇੱਕ ਵੀਰ ਨੂੰ ਭੁਲੇਖਾ ਲੱਗਾ ਸੀ। ਸੋ ਉਹਨਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਸੀ ਤੇ ਪਰ ਫਿਰ ਬਾਅਦ ਦੇ ਵਿੱਚ ਮੈਂ ਸਮਝਿਆ ਕਿ ਉਹਨਾਂ ਨੇ ਸ਼ਾਇਦ ਵੀਡੀਓ ਨਹੀਂ ਦੇਖੀ, ਫਾਰਮੇਸ਼ਨ ਨਹੀਂ ਸਮਝੀ, ਸੋ ਇਸ ਕਰਕੇ ਮਤਲਬ ਉਹਨਾਂ ਨੂੰ ਪਤਾ ਨਹੀਂ ਲੱਗਣ ਡਿਆ। ਸੋ ਆਹ ਦੇਖੋ, ਇੱਥੇ ਉਹ ਵੀਰ ਕਹਿਣ ਡਿਆ ਸੀ ਕਿ ਆਹ ਜਿਹੜਾ ਕੈਂਡਲ ਆ, ਲਾਲ ਕੈਂਡਲ, ਤੇ ਆਹ ਜਿਹੜਾ ਹਰਾ ਕੈਂਡਲ ਹੈ, ਉਹ ਕਹਿੰਦੇ ਕਿ ਆਹ W pattern ਆ। ਸੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਦੇਖੋ W pattern ਥੱਲੇ ਬਣਦਾ ਤੇ ਥੱਲਿਓਂ ਮਾਰਕੀਟ ਨੂੰ ਉੱਤੇ ਲੈ ਕੇ ਜਾਂਦਾ। ਸੋ ਇੱਥੇ ਦੇਖੋ ਪਹਿਲਾਂ ਹੀ ਮਾਰਕੀਟ ਉੱਤੇ ਜਾ ਚੁੱਕੀ, ਇੱਥੇ W pattern ਕਿਵੇਂ ਬਣ ਸਕਦਾ? ਸੋ ਪਹਿਲੀ ਚੀਜ਼ ਤੇ ਇੱਥੇ ਰੈਜ਼ਿਸਟੈਂਸ ਆ, ਰੈਜ਼ਿਸਟੈਂਸ ਦੇ ਲਾਗੇ W pattern ਨਹੀਂ ਬਣ ਸਕਦਾ। ਦੋ ਚੀਜ਼ਾਂ ਹੋ ਗਈਆਂ। ਤੇ ਦੂਜੀ ਚੀਜ਼ ਇਹ ਆ, ਹੁਣ ਜੇ ਇਹਨੂੰ ਤੁਸੀਂ ਲਾਈਨ ਵਾਲਾ ਚਾਰਟ ਕਰਕੇ ਦੇਖੋਗੇ, ਆਹ ਦੇਖ ਲਓ, ਇਹ W pattern ਤਾਂ ਨਹੀਂ ਬਣਦਾ। ਸੋ ਇਸੇ ਕਰਕੇ ਤੁਹਾਨੂੰ ਦੱਸਣ ਵਾਲੇ ਆ ਦੋ ਚੀਜ਼ਾਂ ਜਿਨ੍ਹਾਂ ਦੇ ਨਾਲ ਦੇਖੋ ਤੁਹਾਨੂੰ ਗਲਤਫਹਿਮੀ ਨਹੀਂ ਹੋਊਗੀ W pattern ਤੇ M pattern ਦੇ ਵਿੱਚ। ਸੋ ਸਭ ਤੋਂ ਪਹਿਲੀ ਚੀਜ਼ ਇਹ ਆ, ਨੰਬਰ 1 ਚੀਜ਼ W pattern ਵਾਸਤੇ ਤੇ M pattern ਵਾਸਤੇ। W pattern ਵਾਸਤੇ ਇਹ ਚੀਜ਼ ਆ ਕਿ ਦੇਖੋ W pattern ਉਦੋਂ ਕੰਪਲੀਟ ਹੁੰਦਾ ਜਦੋਂ ਦੇਖੋ ਆ ਜਿਹੜਾ ਵਿਚਕਾਰ ਵਾਲਾ ਹਾਈ ਆ, ਇਸ ਹਾਈ ਤੋਂ ਉੱਤੇ ਇੱਧਰ ਵਾਲਾ ਕੈਂਡਲ ਕਲੋਜ਼ ਹੁੰਦਾ। ਕਲੋਜ਼ ਹੋਣ ਦਾ ਮਤਲਬ ਕਿ ਜੇ 5 ਮਿੰਟ ਦਾ ਕੈਂਡਲ ਆ ਤੇ 5 ਮਿੰਟ ਬਾਅਦ ਮਤਲਬ ਉਹ ਖਤਮ ਹੋ ਗਿਆ, ਇੱਥੇ ਆ ਕੇ ਉਹ ਮਤਲਬ ਕਿ ਬੰਦ ਹੋਇਆ, ਠੀਕ ਹੈ, ਇਸ ਹਾਈ ਤੋਂ ਉੱਤੇ ਜਾ ਕੇ ਬੰਦ ਹੋਇਆ, ਫਿਰ ਉਹ ਆਪਣਾ W pattern ਬਣਦਾ।
ਦੂਜੀ ਚੀਜ਼ ਇਹ ਆ ਕਿ ਦੇਖੋ ਜਿਹੜਾ ਇਹਨੇ ਹਾਈ ਬਣਾਇਆ, ਹੁਣ ਜਦੋਂ ਅਗਲਾ ਕੈਂਡਲ ਸ਼ੁਰੂ ਹੁੰਦਾ ਹੈ ਤੇ ਉਹ ਦੇਖੋ ਭਾਵੇਂ 5 ਮਿੰਟ ਦਾ ਕੈਂਡਲ ਅਗਲਾ ਵੀ, ਹੁਣ ਉਹ ਦੇਖੋ ਭਾਵੇਂ 1 ਮਿੰਟ ਦੇ ਵਿੱਚ ਭਾਵੇਂ ਅੱਧੇ ਮਿੰਟ ਦੇ ਵਿੱਚ, ਜਦੋਂ ਹੀ ਦੇਖੋ ਇਹ ਹਾਈ ਨੂੰ ਬ੍ਰੇਕ ਕਰੂਗਾ, ਉੱਤੇ ਜਾਊਗਾ, ਸੋ ਉਦੋਂ ਆਪਾਂ ਚੱਲਦੇ ਕੈਂਡਲ ਦੇ ਵਿੱਚ ਐਂਟਰੀ ਕਰਨੀ ਹੁੰਦੀ ਹੈ ਤੇ ਸਟਾਪ ਲੋਸ ਆਪਣਾ ਇੱਥੇ ਹੁੰਦਾ, ਠੀਕ ਹੈ। ਦੂਜੀ ਪਹਿਲੀ ਜਿਹੜੀ ਚੀਜ਼ ਹੈ ਐਮ ਪੈਟਰਨ ਬਾਰੇ ਉਹ ਇਹ ਆ ਕਿ ਆਹ ਦੇਖੋ ਐਮ ਪੈਟਰਨ। ਹੁਣ ਐਮ ਪੈਟਰਨ ਦੇਖੋ ਉਦੋਂ ਕੰਪਲੀਟ ਹੁੰਦਾ ਆ ਜਦੋਂ ਆ ਜਿਹੜਾ ਲੋ ਆਪਣਾ ਵਿਚਕਾਰ ਵਾਲਾ, ਇਸ ਲੋ ਦੇ ਥੱਲੇ ਇੱਧਰ ਵਾਲਾ ਕੈਂਡਲ ਕਲੋਜ਼ ਹੁੰਦਾ। ਕਲੋਜ਼ ਯਾਨੀ ਕਿ 5 ਮਿੰਟ ਦਾ ਕੈਂਡਲ ਹੈ ਤੇ 5 ਮਿੰਟ ਪੂਰੇ ਕੰਪਲੀਟ ਹੋ ਗਏ ਤੇ ਇਸ ਤੋਂ ਥੱਲੇ ਆ ਕੇ ਉਹ ਕਲੋਜ਼ ਹੋਇਆ, ਬੰਦ ਹੋਇਆ। ਹੁਣ ਜਦੋਂ ਦੇਖੋ ਆ ਜਿਹੜਾ ਇਹਨੇ ਲੋ ਬਣਾਇਆ ਤੇ ਅਗਲਾ ਕੈਂਡਲ ਜਦੋਂ ਇਸ ਲੋ ਨੂੰ ਬ੍ਰੇਕ ਕਰੂਗਾ ਫਿਰ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ ਹੈ, ਠੀਕ ਹੈ। ਤੇ ਇੱਥੇ ਆਪਣਾ ਇਹਦੇ ਵਿੱਚ ਸਟਾਪ ਲੋਸ ਹੁੰਦਾ। ਲੋ ਨੂੰ ਬ੍ਰੇਕ ਕਰਨ ਤੇ ਆਪਾਂ ਐਂਟਰੀ ਕਰਨੀ ਹੁੰਦੀ, ਪਹਿਲਾਂ ਨਹੀਂ ਕਰਨੀ ਹੁੰਦੀ। ਹੁਣ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਇਹ ਗਲਤਫਹਿਮੀ ਹੋ ਜਾਂਦੀ ਆ ਕਿ ਆਹ ਦੇਖੋ ਜਿਵੇਂ W pattern ਆ, ਹੁਣ ਆਹ ਕੈਂਡਲ ਚੱਲਣ ਡਿਆ ਹੈ, ਸੋ ਚੱਲਦਾ ਚੱਲਦਾ ਕੈਂਡਲ ਖਤਮ ਨਹੀਂ ਹੋਇਆ, ਇਹ ਹਾਈ ਬ੍ਰੇਕ ਕਰਤਾ ਇਹਨੇ ਆ ਵਿਚਕਾਰਲਾ ਤੇ ਉਹਨਾਂ ਨੇ ਐਂਟਰੀ ਕਰ ਲਈ, ਇਹ ਗਲਤ ਆ। ਇਸੇ ਤਰ੍ਹਾਂ ਐਮ ਪੈਟਰਨ ਦੇ ਵਿੱਚ ਵੀ ਕੀ ਕਰਦੇ ਆ ਕਿ ਆ ਵਿਚਕਾਰਲਾ ਚੱਲਦਾ ਚੱਲਦਾ ਕੈਂਡਲ ਆ, ਇਹਨੇ ਵਿਚਕਾਰਲਾ ਜਿਹੜਾ ਲੋ ਬ੍ਰੇਕ ਕਰਤਾ ਤੇ ਐਂਟਰੀ ਕਰ ਲਈ, ਕੈਂਡਲ ਕਲੋਜ਼ ਨਹੀਂ ਹੋਇਆ ਥੱਲੇ। ਸੋ ਇਹ ਗਲਤ ਆ, ਇੱਦਾਂ ਨਹੀਂ ਕਰਨਾ। ਤੇ ਇਸ ਚੀਜ਼ ਬਾਰੇ ਦੇਖੋ ਜਿਹੜੀ ਪ੍ਰੋਪਰ ਵੀਡੀਓ ਆਪਾਂ W pattern M pattern ਵਾਲੀ ਪਾਈ ਉਹਦੇ ਵਿੱਚ ਵੀ ਦੱਸਿਆ ਹੈ ਤੁਹਾਨੂੰ, ਸੋ ਸ਼ਾਇਦ ਹੋ ਸਕਦਾ ਤੁਸੀਂ ਉਹ ਨਾ ਦੇਖੀ ਹੋਏ। ਸੋ ਪਹਿਲੀ ਚੀਜ਼ ਇਹ ਹੋ ਗਈ ਦੋਨਾਂ ਬਾਰੇ, W pattern ਬਾਰੇ ਤੇ M pattern ਬਾਰੇ। ਦੂਜੀ ਚੀਜ਼ ਇਹ ਆ ਕਿ ਕਈ ਵੀਰ ਭੈਣ ਦੇਖੋ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਕੈਂਡਲ ਸਟਿਕ ਦੇ ਵਿੱਚ ਨਹੀਂ ਪਤਾ ਲੱਗਦਾ, ਭੁਲੇਖਾ ਲੱਗਦਾ ਆ, ਕਲੀਅਰ ਨਹੀਂ ਪਤਾ ਲੱਗਦਾ। ਸੋ ਉਹਦੇ ਵਾਸਤੇ ਜਿਹੜਾ ਸੋਲਿਊਸ਼ਨ ਹੈ ਉਹ ਲਾਈਨ ਚਾਰਟ। ਲਾਈਨ ਚਾਰਟ ਕਰਕੇ ਤੁਸੀਂ ਕਨਫਰਮ ਕਰ ਸਕਦੇ ਜੋ ਕਿ W pattern ਬਣਿਆ ਆ ਜਾਂ M pattern ਬਣਿਆ ਆ, ਤੁਹਾਨੂੰ ਕਨਫਰਮੇਸ਼ਨ ਮਿਲ ਜੂਗੀ। ਹੁਣ ਥੋੜ੍ਹਾ ਜਿਹਾ ਆਪਾਂ ਨਾ ਚਾਰਟ 'ਤੇ ਜਾ ਕੇ ਤੁਹਾਨੂੰ ਐਕਸਪਲੇਨ ਕਰ ਦਿੰਦੇ ਹਾਂ। ਸੋ ਚਾਰਟ 'ਤੇ ਆ ਜਾਓ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਥੇ M pattern explain ਕਰਦੇ ਹਾਂ। ਹੁਣ ਦੇਖੋ ਆ M pattern, ਆਹ ਵਾਲਾ M pattern ਆ, ਠੀਕ ਹੈ। ਤੇ ਇਹਨੂੰ ਦੇਖੋ ਇੱਥੇ ਕੈਂਡਲ ਬਣੇ ਉੱਤੇ ਲਾਈਨ ਵਾਲਾ ਚਾਰਟ ਕਰੋਗੇ, ਆਹ ਦੇਖੋ ਹੁਣ ਕਲੀਅਰ ਤੁਹਾਨੂੰ ਨਜ਼ਰ ਆਉਣ ਡਿਆ ਐਮ ਬਣਿਆ ਹੋਇਆ, ਠੀਕ ਹੈ। ਸੋ ਜੇ ਕੈਂਡਲ ਸਟਿਕ ਦੇ ਵਿੱਚ ਨਹੀਂ ਪਤਾ ਲੱਗਦਾ, ਲਾਈਨ ਵਾਲਾ ਚਾਰਟ ਕਰਕੇ ਤੁਸੀਂ ਪਤਾ ਲਗਾ ਸਕਦੇ ਹੋ ਕਿ ਐਮ ਪੈਟਰਨ ਬਣਿਆ ਹੈ ਜਾਂ ਫਿਰ ਨਹੀਂ ਬਣਿਆ, ਠੀਕ ਹੈ। ਤੇ ਇੱਥੇ ਦੇਖੋ ਆ ਜਦੋਂ ਇਹਨੇ ਕੈਂਡਲ ਦਾ ਲੋ ਬ੍ਰੇਕ ਕੀਤਾ ਸੀ ਉਸ ਤੋਂ ਬਾਅਦ ਆਪਣੀ ਇਹਦੇ ਵਿੱਚ ਐਂਟਰੀ ਬਣਦੀ ਸੀ, ਇੱਥੇ ਸਟਾਪ ਲੋਸ ਸੀ। ਸੋ ਇਹ ਹੋ ਗਿਆ ਐਮ ਪੈਟਰਨ ਬਾਰੇ, ਠੀਕ ਹੈ। ਹੁਣ ਦੂਜੀ ਜਿਹੜੀ ਚੀਜ਼ ਆ ਉਹ ਆਪਾਂ ਕਰਦੇ ਹਾਂ W pattern ਬਾਰੇ। W pattern ਦਾ ਵੀ ਇੱਥੇ ਦੇਖ ਕੇ ਤੁਹਾਨੂੰ ਦੱਸ ਦਿੰਦੇ ਹਾਂ। ਪਿੱਛੇ ਆਪਾਂ ਨੂੰ ਪਿੱਛੇ ਇੱਕ ਵਧੀਆ W pattern ਹੈਗਾ ਸੀ, ਉਹ ਤੁਹਾਨੂੰ ਦਿਖਾ ਦਿੰਦੇ ਹਾਂ।
ਆਹ ਦੇਖੋ, ਆਹ W pattern ਹੈ। ਹੁਣ ਕੈਂਡਲ ਸਟਿਕ ਦੇ ਵਿੱਚ ਤੁਹਾਨੂੰ ਪਤਾ ਲੱਗਣ ਡਿਆ? ਨਹੀਂ ਲੱਗਣ ਡਿਆ ਨਾ। ਸੋ ਲਾਈਨ ਵਾਲਾ ਚਾਰਟ ਕਰਦੇ ਹਾਂ। ਹੁਣ ਦੇਖੋ, ਥੋੜ੍ਹਾ ਜਿਹਾ ਇਹਨੂੰ ਆਪਾਂ ਵੱਡਾ ਕਰ ਲਈਏ ਤੇ ਆਹ ਦੇਖੋ ਕੀ ਬਣਿਆ ਹੈ, W pattern ਬਣਿਆ, ਠੀਕ ਹੈ, W pattern ਬਣਿਆ। ਹੁਣ ਆਹ ਜਿਹੜਾ ਕੈਂਡਲ ਹੈ, ਜਦੋਂ ਦੇਖੋ ਆਹ ਖਤਮ ਹੋ ਗਿਆ, ਕਲੋਜ਼ ਹੋ ਗਿਆ, 5 ਮਿੰਟ ਕੰਪਲੀਟ ਹੋ ਗਏ, ਤੇ ਆਹ ਇਹਨੇ ਹਾਈ ਬਣਾਇਆ ਸੀ। ਇਹ ਹਾਈ ਜਦੋਂ ਅਗਲਾ ਕੈਂਡਲ ਬ੍ਰੇਕ ਕਰਦਾ, ਉਸ ਤੋਂ ਬਾਅਦ ਆਪਣੀ ਇਹਦੇ ਵਿੱਚ ਐਂਟਰੀ ਬਣਨੀ ਸੀ, ਇੱਥੇ ਆਪਣਾ ਸਟਾਪ ਲੋਸ ਬਣਨਾ ਸੀ, ਠੀਕ ਹੈ। ਹੁਣ ਜ਼ਿਆਦਾ ਵੀਰ ਭੈਣ ਕੀ ਕਰਦੇ ਆ ਕਿ ਜਦੋਂ ਦੇਖੋ ਆਹ ਜਿਹੜਾ ਹਾਈ ਸੀ, ਇਹ ਕ੍ਰੋਸ ਹੋਣ ਤੇ W pattern ਬਣਨਾ ਸੀ, ਜਦੋਂ ਆਹ ਕੈਂਡਲ ਚੱਲਣ ਡਿਆ, ਇਹਨੇ ਹਾਈ ਬ੍ਰੇਕ ਕੀਤਾ ਆ, ਉਦੋਂ ਐਂਟਰੀ ਕਰ ਲੈਂਦੇ, ਉਹ ਗਲਤ ਆ, ਉਹ ਨਹੀਂ ਕਰਨਾ। ਉਸੇ ਤਰ੍ਹਾਂ M pattern ਦੇ ਵਿੱਚ ਵੀ ਵੀਰ ਭੈਣ ਗਲਤੀ ਕਰਦੇ। M pattern ਦਾ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਐਗਜ਼ਾਮਪਲ ਕਿ M pattern ਦੇ ਵਿੱਚ ਕੀ ਗਲਤੀ ਕਰਦੇ ਆ। ਸੋ ਇੱਥੇ ਦੇਖੋ ਬਣਿਆ ਸੀ M pattern. ਹੁਣ ਵਿਚਕਾਰ ਵਾਲਾ ਜਿਹੜਾ ਲੋ ਆ, ਉਹ ਆ ਇੱਥੇ ਜਿੱਥੇ ਮੈਂ ਮਾਊਸ ਕੀਤਾ ਹੈ, ਠੀਕ ਹੈ। ਹੁਣ ਜਦੋਂ ਆਹ ਵਾਲਾ ਕੈਂਡਲ ਆ, ਇਹ ਚੱਲਣ ਡਿਆ, ਇਹਨੇ ਲੋ ਬ੍ਰੇਕ ਕਰਤਾ, ਇੱਥੇ ਉਹਨਾਂ ਨੇ ਮੰਨ ਲਿਆ ਕਿ ਆਪਣਾ M pattern ਬਣ ਗਿਆ, ਇੱਥੇ ਐਂਟਰੀ ਕਰ ਲੈਂਦੇ, ਇਹ ਵੀ ਗਲਤ ਆ। ਸੋ ਇਹ ਚੀਜ਼ ਨਹੀਂ ਕਰਨੀ। ਸੋ ਇਹ ਦੋ ਚੀਜ਼ਾਂ ਸੀ ਜਿਹੜੀਆਂ ਤੁਹਾਨੂੰ ਆਪਾਂ ਦੱਸਣਾ ਚਾਹੁੰਦੇ ਸੀ W pattern ਬਾਰੇ ਤੇ M pattern ਬਾਰੇ। ਤੇ ਬਾਕੀ ਦੇਖੋ, ਇੱਕ ਹੋਰ ਚੀਜ਼ ਤੁਹਾਨੂੰ ਮੈਂ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਸਭ ਤੋਂ ਜ਼ਰੂਰੀ ਚੀਜ਼ ਪਤਾ ਕੀ ਆ? ਮੈਂ ਵੀਡੀਓ ਪਾਈ W pattern ਬਾਰੇ, M pattern ਬਾਰੇ, ਤੁਸੀਂ ਦੇਖਿਆ, ਸਿੱਖ ਲਿਆ, ਸਮਝ ਲਿਆ। ਸਮਝਣ ਤੋਂ ਬਾਅਦ ਆ ਸਭ ਤੋਂ ਪਹਿਲੀ ਚੀਜ਼ ਜਿਹੜੀ ਕਰਨੀ ਚਾਹੀਦੀ ਤੁਹਾਨੂੰ ਨਾ, ਕਿਸੇ ਵੀ ਸਟ੍ਰੈਟਜੀ ਨੂੰ ਪੈਸੇ ਨਾਲ ਟਰਾਈ ਨਹੀਂ ਕਰਨਾ ਚਾਹੀਦਾ। ਪਹਿਲੀ ਚੀਜ਼, ਸਭ ਤੋਂ ਪਹਿਲਾਂ ਤੁਸੀਂ ਉਹਦਾ ਬੈਕ ਟੈਸਟ ਕਰਕੇ ਉਹਦਾ ਦੇਖ ਲਓ ਐਕੂਰੇਸੀ ਕਿੰਨੀ ਹੈ ਉਹਦੇ ਵਿੱਚ। ਬੈਕ ਟੈਸਟ ਕਰਨ ਤੋਂ ਬਾਅਦ ਆ ਫਿਰ ਪੇਪਰ ਟ੍ਰੇਡ ਕਰੋ ਤੇ ਫਿਰ ਜਾ ਕੇ ਪੈਸੇ ਨਾਲ ਟ੍ਰੇਡ ਕਰੋ। ਇਹ ਮੇਰੀ ਬੇਨਤੀ ਆ ਸਾਰੇ ਵੀਰਾਂ ਭੈਣਾਂ ਨੂੰ। ਸੋ ਇਹ ਜਿਹੜੀ ਬੇਨਤੀ ਹੈ ਪ੍ਰਵਾਨ ਕਰਿਓ। ਪਹਿਲਾਂ ਬੈਕ ਟੈਸਟ ਕਰਨਾ ਹੈ, ਐਕੂਰੇਸੀ ਪਤਾ ਲੱਗ ਜੂਗੀ ਤੁਹਾਨੂੰ, ਫਿਰ ਪੇਪਰ ਟ੍ਰੇਡ ਕਰਨੀ ਹੈ ਤੇ ਫਿਰ ਉਸ ਤੋਂ ਬਾਅਦ ਆ ਪੈਸੇ ਨਾਲ ਟ੍ਰੇਡ ਕਰਨੀ ਹੈ। ਸੋ ਜਿੰਨੀਆਂ ਵੀ ਸਟ੍ਰੈਟਜੀਆਂ ਜਿਨ੍ਹਾਂ ਬਾਰੇ ਆਪਾਂ ਦੇਖੋ ਵੀਡੀਓਜ਼ ਪਾਈ ਆ, ਸਿੱਧੀ ਪੈਸੇ ਨਾਲ ਟ੍ਰੇਡ ਨਾ ਕਰੋ। ਪਹਿਲਾਂ ਬੈਕ ਟੈਸਟ ਕਰੋ, ਫਿਰ ਪੇਪਰ ਟ੍ਰੇਡ ਕਰੋ ਤੇ ਫਿਰ ਜਾ ਕੇ ਪੈਸੇ ਨਾਲ ਟ੍ਰੇਡ ਕਰੋ, ਉਸ ਤੋਂ ਪਹਿਲਾਂ ਨਹੀਂ, ਠੀਕ ਹੈ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।